Welcome ਤੁਹਾਡਾ ਸਾਡੇ YouTube channel ਤੇ। ਦਿਖਾਉਂਦੇ ਜੀ ਤੁਹਾਨੂੰ ਸੂਟ, ਨਵੇਂ ਸੂਟ ਦੇਖੋ ਜੀ, ਕਾਟਨ ਦੇ ਵਿੱਚ ਆਏ ਨੇ ਸਾਰੇ। ਕਲਰ ਚੈੱਕ ਕਰ ਸਕਦੇ ਹੋ ਜੀ, ਇੱਕ ਇੱਕ ਸੂਟ ਦੇ ਕਈ ਕਈ ਕਲਰ ਨੇ। ਦੇਖ ਲਓ, ਡਿਜ਼ਾਈਨ ਸਿਲੈਕਟ ਕਰ ਸਕਦੇ ਹੋ ਤੁਸੀਂ। ਜਿਵੇਂ ਕਿ ਜਿਹੜੇ ਫਲਾਵਰ ਵਾਲੇ ਡਿਜ਼ਾਈਨ ਨੇ, ਉਹ ਮੋਸਟਲੀ ਸਾਰੇ ਕਲਰਾਂ ਦੇ ਵਿੱਚ ਨੇ। ਕੋਈ ਕਲਰ ਇਹੋ ਜਿਹਾ ਨਹੀਂ ਹੈਗਾ ਜਿਹੜਾ ਤੁਹਾਨੂੰ ਮਿਲੇ ਨਾ। ਦੇਖ ਸਕਦੇ ਹੋ ਜੀ ਤੁਸੀਂ ਕਲਰ, ਬੜੇ ਵਧੀਆ ਜਿਹੇ ਕਲਰ ਨੇ, ਪਿਆਰੇ ਜਿਹੇ। ਤੇ ਗਰਮੀਆਂ ਦੇ ਵਿੱਚ, ਜਿਵੇਂ ਗਰਮੀਆਂ ਦਾ ਹੁੰਦਾ ਨਾ ਵੀ ਆਪਾਂ ਨੂੰ ਲਾਈਟ ਜਿਹੇ ਕਲਰ ਪਾਉਣੇ ਵਧੀਆ ਲੱਗਦੇ ਨੇ, ਉਹ ਸਾਰੇ ਕਲਰ ਨੇ, ਕੋਈ ਡਾਰਕ ਕਲਰ ਨਹੀਂ ਹੈਗਾ। ਅਗਲਾ ਤੁਹਾਨੂੰ ਦਿਖਾਉਂਦੇ ਆ ਜੀ, ਇਹ ਸਾਡੇ ਪਾਏ ਹੋਏ ਨੇ ਜੀ, ਤਕਰੀਬਨ 15-18 ਪੀਸ ਨੇ ਜੀ। ਇਹਨਾਂ 'ਚੋਂ ਤੁਸੀਂ ਕੋਈ ਵੀ ਕਲਰ ਜਿਹੜਾ ਹੈਗਾ ਸਿਲੈਕਟ ਕਰ ਸਕਦੇ ਹੋ। ਅੱਗੇ ਤੁਹਾਨੂੰ ਦਿਖਾਉਂਦੇ ਆ ਜੀ ਕਾਟਨ ਦੇ ਵਿੱਚ ਹੀ, ਇਹ ਆਲ ਓਵਰ ਸੂਟ ਨੇ ਸਾਰੇ ਜੀ। ਇਹਦੇ ਵਿੱਚ ਦੇਖ ਸਕਦੇ ਹੋ ਫਲਾਵਰ ਵਾਲਾ ਡਿਜ਼ਾਈਨ ਆ ਜੀ, Yellow, blue, green, pink, orange, light sky ਜਿਹਾ ਬਲੂ ਹੈ ਜੀ ਤੇ ਪੀਚ ਜਿਹਾ ਕਲਰ ਆ। ਇਹਦੇ ਵਿੱਚ ਵੀ ਤੁਸੀਂ ਜਿਵੇਂ ਲੈਸਾਂ ਵਗੈਰਾ ਲਗਾ ਕੇ ਤਿਆਰ ਕਰ ਸਕਦੇ ਹੋ। ਕਾਟਨ ਦੇ ਸੂਟ ਨੇ ਜੀ ਸਾਰੇ, ਤੇ ਇਹ ਸੂਟ ਤੁਹਾਨੂੰ ਜਿਹੜੇ ਹੈਗੇ ਆ ਘਰੇ ਪਹੁੰਚਾਏ ਜਾਣਗੇ ਹੋਮ ਡਿਲੀਵਰੀ ਦੇ ਵਿੱਚ। ਤੇ ਪੰਜਾਬ ਤੋਂ ਤੁਸੀਂ ਕਿਤੇ ਵੀ ਔਡਰ ਕਰ ਸਕਦੇ ਹੋ ਜੀ, ਪੰਜਾਬ 'ਚੋਂ। ਦੇਖ ਸਕਦੇ ਹੋ ਜੀ, ਜ਼ਿਆਦਾ ਇਹਨਾਂ ਦੇ ਵਿੱਚ ਜਿਹੜਾ ਡਿਜ਼ਾਈਨ ਆ ਉਹ ਵਾਈਟ ਕਲਰ ਦੇ ਵਿੱਚ ਆ ਜੀ ਸਾਰੇ। ਬਹੁਤ ਪਿਆਰੇ ਪਿਆਰੇ ਜਿਹੇ ਕਲਰ ਨੇ ਜੀ। ਰੇਟ ਇਹਨਾਂ ਦਾ ਕੋਈ ਜ਼ਿਆਦਾ ਨਹੀਂ ਜੀ, ਵੈਸੇ ਰੇਟ ਅਲੱਗ-ਅਲੱਗ ਨੇ। ਜਿਵੇਂ ਵਿੱਚ ਰਣਜੀਤ ਗਿੱਲ, ਇਹਨਾਂ ਦਾ ਮੈਸੇਜ ਆਇਆ ਵੀ ਰੇਟ ਸ਼ੇਅਰ ਕਰੋ, ਰੇਟ ਸ਼ੇਅਰ ਕਰੋ ਜੀ, ਮੈਸੇਜ ਆਇਆ। ਤੇ ਤਾਂ ਇਹਨਾਂ ਦੇ ਰੇਟ ਜੀ ਤੁਹਾਨੂੰ 5-500 ਰੁਪਇਆ, ਰੇਟ 5-500 ਆ ਜੀ। ਕੋਈ ਵੀ ਸੂਟ ਔਡਰ ਕਰਦੇ ਹੋ ਜੇ ਤੁਸੀਂ, ਇਹਨਾਂ ਜਿਹੜੇ ਪਹਿਲਾਂ ਦਿਖਾਏ ਨੇ ਤੇ ਇਹ ਦਿਖਾਏ ਨੇ, ਇਹਨਾਂ ਦਾ ਰੇਟ 500 ਆ ਜੀ। ਤੁਸੀਂ ਕਿਤੇ ਵੀ ਹੋਮ ਡਿਲੀਵਰੀ ਕਰਾ ਸਕਦੇ ਹੋ।
Dharminder Singh, nice. Ranjit Gill, good quality. ਹਾਂਜੀ, ਕੁਆਲਿਟੀ ਬਹੁਤ ਵਧੀਆ ਜੀ। Thank you ਜੀ ਧਰਮਿੰਦਰ ਸਿੰਘ ਜੀ, ਧੰਨਵਾਦ ਜੀ ਤੁਹਾਡਾ। ਰਣਜੀਤ, ਗੁੱਡ ਕੁਆਲਿਟੀ, ਧੰਨਵਾਦ ਜੀ ਤੁਹਾਡਾ ਬਹੁਤ। ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ ਜੀ, ਬਹੁਤ ਵਧੀਆ ਕੁਆਲਿਟੀ ਇਹਨਾਂ ਦੀ, ਦੇਖ ਸਕਦੇ ਹੋ। ਕਾਟਨ ਦੇ ਵਿੱਚ ਨੇ ਜੀ ਸਾਰੇ ਸੂਟ, ਸੱਤ ਸੂਟ ਨੇ ਜੀ। ਲੋਕੇਸ਼ਨ ਤੁਸੀਂ, ਕਮਲ, ਤੁਸੀਂ ਕਿੱਥੋਂ ਹੋ? ਅਸੀਂ ਜੀ ਖੰਨੇ ਤੋਂ ਆ ਤੇ ਸਾਡੀ ਫਿਰ ਤੁਹਾਨੂੰ ਲੋਕੇਸ਼ਨ ਪਤਾ ਲੱਗ ਗਈ ਹੋਊਗੀ, ਖੰਨਾ ਮਲੇਰਕੋਟਲਾ ਇਹ ਸਾਈਡ ਤੋਂ ਆ ਜੀ ਅਸੀਂ। ਵੀਡੀਓ ਨੂੰ ਲਾਈਕ ਕਰ ਦਿਓ ਜੀ, ਕਮੈਂਟ ਜ਼ਰੂਰ ਕਰਿਆ ਕਰੋ, ਲਾਈਵ ਚੈਟ ਦੇ ਵਿੱਚ ਜ਼ਰੂਰ ਆਇਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਅੱਗੇ ਤੁਹਾਨੂੰ ਦਿਖਾਉਂਦੇ ਆ ਜੀ ਹੋਰ ਵੀ ਸੂਟ, ਬਹੁਤ ਵਧੀਆ ਕਲੈਕਸ਼ਨ ਸਾਡੇ ਕੋਲ ਹੁਣ ਆਈ ਹੋਈ ਆ, ਦਿਖਾਉਂਦੇ ਆ ਜੀ। ਅਸੀਂ ਪਹਿਲਾਂ ਵੀ ਜਿਹੜੀ ਪਹਿਲਾਂ ਤੁਹਾਨੂੰ ਦਿਖਾਇਆ, ਉਹਦੇ ਵਿੱਚ ਵੀ ਇਕੱਠੇ ਸੂਟ ਦਿਖਾਏ ਨੇ ਤੇ ਇਹਦੇ ਵਿੱਚ ਵੀ ਇਕੱਠੇ ਸੂਟ ਦਿਖਾਏ ਨੇ। ਅੱਗੇ ਅਸੀਂ ਤੁਹਾਨੂੰ ਇਕੱਲੇ ਇਕੱਲੇ ਸੂਟ ਵੀ ਦਿਖਾਵਾਂਗੇ। ਹਾਂਜੀ ਕਮਲ ਜੀ, ਇਹਨਾਂ ਦਾ ਪ੍ਰਾਈਜ਼ 5-500 ਆ ਜੀ। ਅੱਗੇ ਬਾਕੀ ਜਿਹੜੇ ਸੂਟ ਆਈ ਜਾਣਗੇ, ਉਹਨਾਂ ਦਾ ਅਲੱਗ-ਅਲੱਗ ਹੋਈ ਜਾਊ ਜੀ, ਪਰ ਇਹ ਵਾਲੇ ਤੇ ਜਿਹੜੇ ਇਹਨਾਂ ਤੋਂ ਪਹਿਲਾਂ ਦਿਖਾਏ ਸੀ ਸੂਟ, ਉਹਨਾਂ ਦਾ ਜਿਹੜਾ ਹੈਗਾ ਪ੍ਰਾਈਜ਼ 5-500 ਆ ਜੀ। ਸਿੰਗਲ ਪੀਸ ਵੀ ਤੁਹਾਨੂੰ ਦਿਖਾਵਾਂਗੇ। ਇਹ ਜਿਹੜੇ ਕਲਰ ਦੇ ਵਿੱਚ ਹੈਗੇ ਨੇ ਜੀ, ਉਹ ਅਸੀਂ ਤਾਂ ਕਰਕੇ ਇਕੱਠੇ ਰੱਖੇ ਹੋਏ ਨੇ ਵੀ ਕਈ ਵਾਰ ਨਾ ਕਸਟਮਰ ਨੂੰ ਇੱਦਾਂ ਹੁੰਦਾ ਵੀ ਸਾਨੂੰ ਇਹਦੇ ਵਿੱਚ ਇਹ ਕਲਰ ਮਿਲ ਜੂਗਾ, ਕਈਆਂ ਦੀ ਅਲੱਗ ਤੋਂ ਹੁੰਦੀ ਆ ਨਾ ਡਿਮਾਂਡ, ਤਾਂ ਉਹਦੇ ਕਰਕੇ ਅਸੀਂ ਇਹਨਾਂ ਦੇ ਜਿਹੜੇ ਸਾਡੇ ਕੋਲ 5 ਕਲਰ ਆਏ ਨੇ ਤੇ ਉਹ ਸਾਰੇ ਡਿਸਪਲੇ ਕੀਤੇ ਹੋਏ ਨੇ ਕਿ ਇਹਨਾਂ ਦੇ ਇਹ 5 ਕਲਰ ਆਏ ਨੇ। ਹਾਂਜੀ, ਨੀਚੇ ਵਾਲੇ ਦੋ ਦਾ ਡਿਜ਼ਾਈਨ ਅਲੱਗ ਆ, ਪਰ ਕੱਪੜਾ ਇਹਨਾਂ ਦਾ ਸਾਰਿਆਂ ਦਾ ਸੇਮ ਆ। ਵਧੀਆ ਕਾਟਨ ਦੇ ਸੂਟ ਨੇ ਜੀ, ਕੋਈ ਇਹਨਾਂ ਦਾ ਕਲਰ ਵਗੈਰਾ ਦੀ ਖਰਾਬ ਨਹੀਂ ਹੁੰਦਾ। ਕਲਰ ਵਧੀਆ ਜੀ ਇਹਨਾਂ ਦਾ, ਕਲਰ ਨਹੀਂ ਖਰਾਬ ਹੁੰਦਾ। ਅੱਗੇ ਤੁਹਾਨੂੰ ਸੂਟ ਦਿਖਾਉਂਦੇ ਆ ਜੀ। ਦੇਖੋ ਜੀ ਸੂਟ ਜਿਹੜੇ ਕਈ ਮਤਲਬ ਜਿਵੇਂ ਅਸੀਂ ਪਹਿਲਾਂ ਸੂਟ ਦਿਖਾਏ ਸੀ, ਉਹ ਥੋੜ੍ਹੇ ਜਿਹੇ ਨਾ ਲਾਈਟ ਕਲਰ ਦੇ ਵਿੱਚ ਸੀ। ਜਿਹੜੇ ਇਹ ਵਾਲੇ ਸੂਟ ਨੇ ਹੁਣ ਤੁਹਾਨੂੰ ਡਿਸਪਲੇ 'ਤੇ ਸ਼ੋਅ ਹੋ ਰਹੇ ਨੇ, ਇਹ ਡਾਰਕ ਕਲਰ ਦੇ ਨੇ ਜੀ, black colour, magenta colour, green ਤੇ ਰੈੱਡ। ਕਈ ਵਾਰ ਨਾ ਕਈਆਂ ਨੂੰ ਹੈ ਨਾ ਹੁੰਦਾ ਵੀ ਅਸੀਂ ਡਾਰਕ ਕਲਰ ਹੀ ਲੈਣਾ, ਲਾਈਟ ਕਲਰ ਨਹੀਂ ਪਾਉਣਾ, ਤਾਂ ਉਹਨਾਂ ਲਈ ਇਹ ਪਰਫੈਕਟ ਆ ਜੀ ਕਲੈਕਸ਼ਨ। ਦੇਖ ਸਕਦੇ ਹੋ, ਕੋਈ ਲੈਸ, ਕੋਈ ਆਪਣੀ ਕਢਾਈ, ਉਹ ਤੁਸੀਂ ਆਪਣੇ ਅਕੋਰਡਿੰਗ ਤਿਆਰ ਕਰਵਾ ਸਕਦੇ ਹੋ ਜੀ।
ਰਣਜੀਤ ਗਿੱਲ, ਇੱਕ ਸੂਟ ਕੋਰੀਅਰ ਕਰ ਦੋਗੇ? ਹਾਂਜੀ, ਇੱਕ ਸੂਟ ਕੋਰੀਅਰ ਕਰ ਦਾਂਗੇ ਜੀ। ਵੈਸੇ ਇਹ ਹੁੰਦਾ ਵੀ ਜੇ ਤੁਸੀਂ ਕੋਰੀਅਰ ਦਾ ਇੱਕ ਸੂਟ ਮੰਗਾ ਲਓ, ਚਾਹੇ ਮਤਲਬ ਤੁਸੀਂ ਦੋ ਤਿੰਨ ਇਕੱਠੇ ਮੰਗਵਾਉਂਦੇ ਹੋ, ਉਹਨਾਂ ਦੇ ਚਾਰਜਸ ਸੇਮ ਹੀ ਹੁੰਦੇ ਨੇ ਜੀ। ਉਹਨਾਂ ਦੇ ਮਤਲਬ ਜਿਹੜਾ ਹੈਗਾ ਪੈਸੇ ਸੇਮ ਪੈਂਦੇ ਨੇ ਜੀ, ਕਿਉਂਕਿ ਉਹਨਾਂ ਨੇ ਤਾਂ ਕੋਰੀਅਰ ਕਰਨਾ ਹੀ ਹੁੰਦਾ ਸੀ ਸੂਟ। ਤਾਂ ਉਹਦੇ ਵਿੱਚ ਜੇ ਤੁਸੀਂ ਦੋ ਤਿੰਨ ਇਕੱਠੇ ਮੰਗਵਾਉਂਦੇ ਹੋ ਤਾਂ ਉਹਦੇ ਵਿੱਚ ਤੁਹਾਨੂੰ ਜ਼ਿਆਦਾ ਬੈਨੀਫਿਟ ਆ, ਅਤੇ ਜੇ ਤੁਸੀਂ ਇੱਕ ਸੂਟ ਮੰਗਵਾਉਂਦੇ ਹੋ ਤਾਂ ਉਹਦੇ 'ਚ ਵੀ ਜਾਣੀ ਕਿ ਉਹ ਤਾਂ ਚਲੋ ਤੁਹਾਡੀ ਆਪਣੀ ਆ ਵੀ ਤੁਸੀਂ ਇੱਕ ਸਿਲੈਕਟ ਕਰਨਾ ਜਾਂ ਦੋ ਕਰਨੇ ਆ। ਅੱਗੇ ਹੋਰ ਵੀ ਦੇਖ ਲਓ, ਹੋ ਸਕਦਾ ਤੁਹਾਨੂੰ ਅੱਗੇ ਵੀ ਕੋਈ ਸੂਟ ਜਿਹੜਾ ਹੈਗਾ ਸਿਲੈਕਟ ਹੋ ਜਾਵੇ ਜੀ। ਹਾਂਜੀ, ਦੇਖ ਲਓ ਜੀ, ਗ੍ਰੀਨ ਕਲਰ ਵੈਸੇ ਸਾਰਿਆਂ ਨੂੰ ਜਿਹੜਾ ਇਹਦੇ ਵਿੱਚੋਂ ਪਿਆਰਾ ਕਲਰ ਆ ਬਲੈਕ ਲੱਗਦਾ ਜੀ। ਵੈਸੇ ਗਰਮੀ ਦੇ ਵਿੱਚ ਕਈ ਕਹਿੰਦੇ ਨੇ ਵੀ ਬਲੈਕ ਨਾ ਪਾਓ, ਵੀ ਗਰਮੀ ਜ਼ਿਆਦਾ ਹੁੰਦੀ ਆ, ਤਾਂ ਇਹਦੇ ਵਿੱਚ ਡਾਰਕ ਕਲਰ ਦੇ ਸੂਟ ਨੇ, ਰੈੱਡ, ਗ੍ਰੀਨ ਤੇ ਰਾਣੀ ਸ਼ੇਡ। ਅੱਗੇ ਦਿਖਾਉਂਦੇ ਹਾਂ ਜੀ ਤੁਹਾਨੂੰ ਸੂਟ ਦੀ ਕਲੈਕਸ਼ਨ ਯੈਲੋ ਕਲਰ ਦੇ ਵਿੱਚ। ਸਾਰੇ ਕਲਰ ਦੇ ਸੂਟ ਜੀ ਆਏ ਹੋਏ ਨੇ। ਇਹ ਵਾਲੇ ਸੂਟਾਂ ਨਾਲ ਜਿਹੜਾ ਹੈਗਾ ਜੀ ਸਾਡੇ ਮੈਚਿੰਗ ਨੇ ਸਲਵਾਰ, ਜਿਵੇਂ ਕਿ ਫਲਾਵਰ ਵਾਲਾ ਕਮੀਜ਼ ਆ ਤੇ ਨਾਲ ਜਿਹੜੀ ਹੈਗੀ ਆ ਸਲਵਾਰ ਉਹ ਹੈਗੀ ਜੀ ਨਾਲ ਦੇ। ਜਿਵੇਂ ਇਹ ਵਾਲਾ ਸੂਟ ਜਿਹੜਾ ਓਪਨ ਆ, ਇਹਦੇ ਨਾਲ ਯੈਲੋ ਕਲਰ ਦੀ ਆ, ਨੀਚੇ ਡਿਸਪਲੇ ਤੇ ਸ਼ੋ ਹੋ ਰਹੀ ਆ ਯੈਲੋ ਕਲਰ ਦੀ, ਤੇ ਜਿਹੜੇ ਦੂਜੇ ਨੇ ਵਾਈਟ ਨਾਲ ਵਾਈਟ ਕਲਰ ਦੀ ਆ, ਪ੍ਰਿੰਟਡ ਸੂਟ ਨਾਲ, ਪ੍ਰਿੰਟਿੰਗ ਸੂਟ ਦੇ ਨਾਲ ਬਲੈਕ ਨਾਲ ਬਲੈਕ ਆ। ਇਹਦੇ ਵਿੱਚ ਤਿੰਨ ਕਲਰ ਆਏ ਨੇ ਜੀ, ਤਿੰਨ ਦੇ ਤਿੰਨ ਤੁਹਾਨੂੰ ਦਿਖਾਤੇ ਨੇ। ਇੱਕ ਓਪਨ ਕਰਕੇ ਅਸੀਂ ਸ਼ੋਅ ਕਰ ਦਿੰਦੇ ਹਾਂ ਕਿ ਕਸਟਮਰ ਨੂੰ ਪਤਾ ਲੱਗ ਜਾਵੇ, ਤੇ ਬਾਕੀ ਅਸੀਂ ਉਸ ਤਰ੍ਹਾਂ ਹੀ ਬੰਦ ਦੇ ਵਿੱਚ ਹੀ ਸ਼ੋਅ ਕਰ ਦਿੰਦੇ ਹਾਂ। ਅੱਗੇ ਦਿਖਾਉਂਦੇ ਆ ਜੀ ਤੁਹਾਨੂੰ ਸੂਟ। ਇਸ ਵਾਰ ਜਿਹੜੇ ਜ਼ਿਆਦਾ ਸੂਟ ਅਸੀਂ ਲੈ ਕੇ ਆਏ ਹਾਂ ਜੀ, ਉਹ ਜ਼ਿਆਦਾ ਮਤਲਬ ਕੰਬਾਈਨ ਦੇ ਵਿੱਚ ਨੇ, ਇਕੱਠੇ ਸੂਟ ਲੈ ਕੇ ਆਏ ਹਾਂ ਅਸੀਂ। ਦੇਖ ਸਕਦੇ ਹੋ, ਇਹ ਵੀ ਅਸੀਂ 5-6 ਕਲਰ ਜਿਹੜੇ ਸਾਡੇ ਕੋਲ ਆਏ ਨੇ ਇਕੱਠੇ ਡਿਸਪਲੇ ਕੀਤੇ ਨੇ, ਫਰੋਜ਼ੀਆ colour, purple colour, grey colour, blue, pink ਤੇ ਬਲੈਕ ਕਲਰ। ਤੇ ਜ਼ਿਆਦਾ ਐਤਕੀ ਜਿਹੜੇ ਸੂਟ ਆਏ ਨੇ ਸਾਡੇ ਕੋਲ ਨਾ, ਉਹਨਾਂ ਦੇ ਵਿੱਚ ਮਤਲਬ ਵਾਈਟ ਦਾ ਡਿਜ਼ਾਈਨ ਆਇਆ, ਕਿਉਂਕਿ ਗਰਮੀ ਦੇ ਵਿੱਚ ਨਾ ਇਹਦੇ ਨਾਲ ਵਾਈਟ ਕਲਰ ਨਾਲ ਥੋੜ੍ਹਾ ਜਿਹਾ ਨਾ ਕਲਰ ਡਾਰਕ ਲੱਗਦਾ ਨਾ, ਸੋਰੀ ਡਾਰਕ ਨਹੀਂ, ਲਾਈਟ ਕਲਰ ਲੱਗਦਾ। ਕੈਂਬਰਿਕ ਕਾਟਨ ਆ ਜੀ, ਦੇਖ ਸਕਦੇ ਹੋ, ਇਹ ਪ੍ਰਿੰਟਡ ਸੂਟ ਨੇ ਜੀ। ਹਾਂਜੀ, time to study, nice, thank you ਜੀ, thank you. ਇਹਦੇ ਵਿੱਚ ਸਾਡੇ ਕੋਲ ਹੋਰ ਵੀ ਡਿਜ਼ਾਈਨ ਆਏ ਨੇ ਸੇਮ ਦੇ ਵਿੱਚ।
ਹਾਂਜੀ, ਇਕੱਠੀ ਪੈਕਿੰਗ ਦਿੰਦੇ ਹੋ? ਹਾਂਜੀ, ਇਕੱਠੀ ਪੈਕਿੰਗ ਵੀ ਦਿੰਦੇ ਆ। ਸਿੰਗਲ ਸੂਟ ਦਿੰਦੇ ਹੋ? ਹਾਂਜੀ, ਸਿੰਗਲ ਸੂਟ ਵੀ ਦਿੰਦੇ ਆ ਜੀ। ਜਿਹੜੀਆਂ ਮੇਰੀਆਂ ਭੈਣਾਂ ਨੇ ਸਿੰਗਲ ਸੂਟ ਲੈਣਾ ਜਾਂ ਇਕੱਠੇ, ਜਿਵੇਂ ਪੰਜ ਛੇ ਸੂਟ ਨੇ ਇਕੱਠੇ ਲੈਣੇ ਆ, ਤਾਂ ਤੁਸੀਂ ਇਕੱਠੇ ਵੀ ਲੈ ਸਕਦੇ ਹੋ। ਜੇ ਸਿੰਗਲ ਸੂਟ ਮੰਗਵਾਉਣਾ ਤਾਂ ਸਿੰਗਲ ਸੂਟ ਵੀ ਤੁਹਾਨੂੰ ਦਿੱਤਾ ਜਾਊਗਾ। ਕੋਈ ਇਹਦੇ ਵਿੱਚ ਇੱਦਾਂ ਨਹੀਂ ਹੈਗਾ ਵੀ ਤੁਹਾਨੂੰ ਸਿੰਗਲ ਸੂਟ ਨਹੀਂ ਦਿੱਤਾ ਜਾਊਗਾ। ਸਿੰਗਲ ਸੂਟ ਤੇ ਕੰਬਾਈਨ ਸੂਟ ਤੁਸੀਂ ਮੰਗਾ ਸਕਦੇ ਹੋ। ਠੀਕ ਹੈ ਜੀ, ਅੱਗੇ ਦਿਖਾਉਂਦੇ ਜੀ ਹੋਰ ਡਿਜ਼ਾਈਨ ਤੁਹਾਨੂੰ। ਦੇਖੋ ਜੀ, ਇਹਦੇ ਵਿੱਚ ਜਿਹੜਾ ਹੈਗਾ ਫਲਾਵਰ ਦਾ ਹੀ ਡਿਜ਼ਾਈਨ ਆ। ਪਹਿਲਾਂ ਵਾਲਾ ਥੋੜ੍ਹਾ ਜਿਹਾ ਵੱਡੇ ਫਲਾਵਰ ਸੀ, ਇਹ ਸਿੰਗਲ ਫਲਾਵਰ ਦਾ ਡਿਜ਼ਾਈਨ ਆ ਜੀ। ਦੇਖ ਸਕਦੇ ਹੋ, ਗ੍ਰੇ ਕਲਰ, ਪੀਕੌਕ ਸ਼ੇਡ ਆ ਇੱਕ ਜੀ, ਬਰਾਊਨ ਜੀ ਸ਼ੇਡ ਆ, ਨਾ ਇਹਨੂੰ ਬਰਾਊਨ ਰੈੱਡ ਜੀ ਸ਼ੇਡ ਆ, ਤੇ ਇੱਕ ਹੈਗੀ ਆ ਜੀ ਗ੍ਰੇ ਜੀ, ਬਲੈਕ ਜੀ ਸ਼ੇਡ ਤੇ। ਦੇਖ ਸਕਦੇ ਹੋ ਜੀ, ਕੈਂਬਰਿਕ ਕਾਟਨ ਆ ਜੀ, ਬੜਾ ਹੀ ਵਧੀਆ ਕਲਰ ਨੇ। ਤੁਸੀਂ ਇਹ ਚਾਰ ਦੀ ਇਕੱਠੀ ਪੈਕਿੰਗ ਵੀ ਮੰਗਾ ਸਕਦੇ ਹੋ। ਟਾਈਮ ਟੂ ਸਟੱਡੀ ਕੀ ਪ੍ਰਾਈਜ਼ ਆ? ਪ੍ਰਾਈਜ਼ ਜੀ, ਜਿਹੜੇ ਪਹਿਲਾਂ ਸੂਟ ਦਿਖਾਏ ਸੀ ਉਹਨਾਂ ਦਾ 500 ਸੀ, ਇਹਨਾਂ ਦਾ ਅਲੱਗ ਪ੍ਰਾਈਜ਼ ਆ ਜੀ ਉਹਨਾਂ ਤੋਂ। ਜਿਹੜੇ ਤੁਸੀਂ ਸੂਟ ਸਿਲੈਕਟ ਕਰੋਗੇ, ਤੁਸੀਂ ਸਾਨੂੰ ਸਕਰੀਨ ਸ਼ਾਟ ਕਰਕੇ ਨਾ WhatsApp 'ਤੇ ਸੈਂਡ ਕਰ ਸਕਦੇ ਹੋ, ਜਾਂ ਇਹਦੇ ਵਿੱਚ ਵੀ ਜਿਹੜਾ ਤੁਸੀਂ ਮਤਲਬ ਸੂਟ ਲੈਣਾ ਉਹਦਾ ਕਲਰ ਵਗੈਰਾ ਦੱਸ ਕੇ, ਵੈਸੇ ਤੁਸੀਂ WhatsApp 'ਤੇ ਨੰਬਰ ਲੈ ਕੇ ਸਾਤੋਂ WhatsApp 'ਤੇ ਸਾਨੂੰ ਸਕਰੀਨਸ਼ਾਟ ਸੈਂਡ ਕਰ ਦਿਓ, ਉੱਥੇ ਤੁਹਾਨੂੰ ਅਸੀਂ ਪ੍ਰੋਪਰ ਇਹਨਾਂ ਦਾ ਪ੍ਰਾਈਜ਼ ਦੱਸ ਦਾਂਗੇ ਜੀ। ਹਾਂਜੀ, ਅੱਗੇ ਤੁਹਾਨੂੰ ਸੂਟ ਦਿਖਾਉਂਦੇ ਆ ਜੀ। ਜੇ ਕਿਸੇ ਨੇ ਵੀ ਆਪਣਾ ਸੂਟ ਸਾਡੇ ਤੋਂ ਲੈਣਾ ਤਾਂ ਉਹ ਆਪਣਾ ਨੰਬਰ ਸ਼ੇਅਰ ਕਰ ਸਕਦਾ ਜੀ ਸਾਡੇ ਨਾਲ, ਅਤੇ ਉੱਥੇ ਤੁਸੀਂ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ, ਟੈਲੀਗ੍ਰਾਮ 'ਤੇ ਵੀ ਕਰ ਸਕਦੇ ਹੋ। ਅੱਗੇ ਤੁਹਾਨੂੰ ਦਿਖਾਉਂਦੇ ਆ ਜੀ ਸੂਟਾਂ ਦੇ ਡਿਜ਼ਾਈਨ। ਕੋਈ ਵੀ ਐਤਕੀ ਅਸੀਂ ਸਿੰਗਲ ਸੂਟ ਨਹੀਂ ਲੈ ਕੇ ਆਏ ਜੀ। ਦੇਖੋ, ਇਹ ਵੀ ਚਾਰ ਦਾ ਇਕੱਠਾ ਸੈੱਟ ਆ। ਜਿੰਨੇ ਵੀ ਸਾਡੇ ਕੋਲ ਐਤਕੀ ਸੂਟਾਂ ਦੇ ਵਿੱਚ ਕਲਰ ਆਏ ਨੇ, ਵੱਧ ਸੂਟ ਕੈਮਰਿਕ ਕਾਟਨ ਦੇ ਮੰਗਾਏ ਨੇ, ਕਿਉਂਕਿ ਕੈਮਰਿਕ ਕਾਟਨ ਦੀ ਬਹੁਤ ਜ਼ਿਆਦਾ ਡਿਮਾਂਡ ਆ। ਦੇਖ ਸਕਦੇ ਹੋ ਜੀ ਸੂਟ, ਵਾਈਟ ਡਿਜ਼ਾਈਨ ਤੇ ਵਿੱਚ ਪਿੰਕ, ਗ੍ਰੀਨ, ਯੈਲੋ ਤੇ ਪੀਚ ਜਿਹਾ ਸ਼ੇਡ ਹੈ ਜੀ, ਪਰਪਲ ਤੇ ਪੀਚ ਜਿਹੇ ਦਾ। ਬੜੇ ਵਧੀਆ ਡਿਜ਼ਾਈਨ ਨੇ ਜੀ। ਇਹਨਾਂ ਨੂੰ ਤੁਸੀਂ ਲੈਸਾਂ ਲਾ ਕੇ ਨਾ ਬੁਟੀਕ ਡਿਜ਼ਾਈਨ ਬਹੁਤ ਵਧੀਆ ਤਿਆਰ ਕਰਾ ਸਕਦੇ ਹੋ, ਤੇ ਰੇਟ ਦੇ ਵਿੱਚ ਇੰਨੇ ਕੁ ਠੀਕ ਨੇ ਸੂਟ ਕਿ ਤੁਹਾਨੂੰ ਇੱਦਾਂ ਨਹੀਂ ਹੈਗਾ ਵੀ ਇਹ ਔਖੇ ਨੇ ਹੈ ਨਾ ਲੈਣੇ। ਹਾਂਜੀ, ਚਾਰ ਸੂਟਾਂ ਦਾ ਸੈੱਟ ਵੀ ਮੰਗਾ ਸਕਦੇ ਹੋ ਤੇ ਸਿੰਗਲ ਵੀ ਮੰਗਾ ਸਕਦੇ ਹੋ ਜੀ।
ਅੱਗੇ ਦਿਖਾਉਂਦੇ ਆ ਜੀ ਤੁਹਾਨੂੰ ਹੋਰ ਸੂਟ। ਦੇਖੋ, ਇਹ 4 ਦੀ ਸੈੱਟ ਆ ਜੀ। ਜਿੰਨੇ ਸੂਟ ਕਲਰ ਵਾਈਜ਼ ਨਾ ਕਈਆਂ ਦਾ ਕਮੈਂਟ ਆਉਂਦਾ ਹੁੰਦਾ ਵੀ ਕਲਰ ਨਹੀਂ, ਇਹ ਕਲਰ ਨਹੀਂ ਅਸੀਂ ਲੈਣਾ ਚਾਹੁੰਦੇ ਜਾਂ ਅਸੀਂ ਹੋਰ ਕਲਰ ਲੈਣਾ ਚਾਹੁੰਦੇ ਹਾਂ, ਹੈ ਨਾ। ਤਾਂ ਉਹਦੇ ਲਈ ਅਸੀਂ ਇਸ ਵਾਰ ਨਾ ਇਕੱਠੇ ਸੂਟ ਰੱਖੇ ਨੇ ਵੀ ਤਾਂ ਜੋ ਕਿ ਜਿਹੜਾ ਵੀ ਤੁਸੀਂ ਕਲਰ ਸਿਲੈਕਟ ਕਰਨਾ ਨਾ, ਸਿਲੈਕਟ ਕਰ ਸਕਦੇ ਹੋ ਕਲਰ। ਸਿੰਗਲ ਸੂਟ ਦੇ ਵਿੱਚ ਆਪਾਂ ਨੂੰ ਇਹ ਨਹੀਂ ਪਤਾ ਚੱਲਦਾ, ਜਦੋਂ ਅਸੀਂ ਸਿੰਗਲ ਸੂਟ ਦੀ ਪਿਕ ਪਾਉਂਦੇ ਹਾਂ, ਉਹਦੇ ਵਿੱਚ ਇਹ ਨਹੀਂ ਪਤਾ ਚੱਲਦਾ ਵੀ ਇਹਦੇ ਨਾਲ ਦਾ ਹੋਰ ਕਲਰ ਕਿਹੜਾ, ਕਿਉਂਕਿ ਪਹਿਲਾਂ ਫੋਟੋ ਲੰਘ ਜਾਂਦੀ ਆ, ਇੱਕ ਪਿੱਛੋਂ ਆ ਜਾਂਦੀ ਆ, ਉਹ ਫਿਰ ਪੂਰਾ ਪ੍ਰੋਪਰ ਪਤਾ ਨਹੀਂ ਚੱਲਦਾ ਵੀ ਇਹਦੇ ਵਿੱਚ ਹੋਰ ਕਿਹੜਾ ਸੂਟ ਦਾ ਡਿਜ਼ਾਈਨ ਆ ਨਾ। ਫਿਰ ਪਹਿਲਾਂ ਪਿੱਛੋਂ ਕਰਦੇ ਕਰਦੇ ਕਈ ਵਾਰ ਕਸਟਮਰ ਕਨਫਿਊਜ਼ ਹੋ ਜਾਂਦੇ ਨੇ। ਇਸ ਲਈ ਇਸ ਵਾਰ ਅਸੀਂ ਇੱਦਾਂ ਕੰਬਾਈਨ ਸੂਟਾਂ ਦਾ ਹੀ ਲੈ ਕੇ ਆਏ ਹਾਂ, 4, 5 ਜਾਂ ਜਿੰਨੇ ਵੀ ਸਾਡੇ ਕੋਲ ਇਸ ਡਿਜ਼ਾਈਨ ਦੇ ਵਿੱਚ ਸੂਟ ਆਏ ਸੀ। ਬੜੇ ਬੜੇ ਵਧੀਆ ਡਿਜ਼ਾਈਨ ਨੇ ਜੀ ਇਸ ਵਾਰ ਆਏ, ਦੇਖ ਸਕਦੇ ਹੋ। ਨਾ ਇਹ ਡਾਰਕ ਸੂਟ ਨੇ, ਨਾ ਲਾਈਟ ਨੇ, ਮੀਡੀਅਮ ਜਾਂ ਗਰਮੀ ਦੇ ਵਿੱਚ ਪਾਉਣ ਵਾਲੇ ਰੰਗ ਨੇ ਜੀ। ਅੱਗੇ ਸੂਟ ਦਿਖਾਉਂਦੇ ਜੀ ਤੁਹਾਨੂੰ, ਬਲੈਕ ਕਲਰ ਦੇ ਵਿੱਚ ਲੈਸਾਂ ਦਾ ਡਿਜ਼ਾਈਨ ਬਣਿਆ ਹੋਇਆ ਤੇ ਜਿਹੜੀ ਨੀਚੇ ਬਾਟਮ ਤੇ ਕਢਾਈ ਹੋਈ ਹੋਈ ਆ, ਲੈਸ ਤੇ ਬਟਨ ਲੱਗੇ ਹੋਏ ਨੇ ਜੀ। ਐਜ਼ it ਤੁਸੀਂ ਬਸ ਸਟਿਚ ਕਰਵਾਉਣਾ। ਗਲੇ ਦਾ ਡਿਜ਼ਾਈਨ ਤੁਸੀਂ ਸਟਿਚਿੰਗ ਲਈ ਵੀ ਸਾਡੇ ਨਾਲ ਕਰ ਸਕਦੇ ਹੋ ਗੱਲ। ਤੇ ਨੀਚੇ ਵੀ ਦੇਖੋ, ਫਲਾਵਰ ਦਾ ਬੜਾ ਵਧੀਆ ਡਿਜ਼ਾਈਨ ਬਣਿਆ ਹੋਇਆ ਤੇ ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰੋ ਕਿੰਨਾ ਵਧੀਆ, ਦੁਪੱਟਾ ਡਿਜ਼ਾਈਨ ਦੇਖੋ ਜੀ। ਲੈਸ ਦਾ ਵਧੀਆ ਡਿਜ਼ਾਈਨ ਬਣਿਆ ਹੋਇਆ ਜੀ ਗਲੇ ਤੇ, ਤੇ ਨੀਚੇ ਜਿਹੜੀ ਹੈਗੀ ਆ ਕਢਾਈ ਕੀਤੀ ਆ। ਕਟਾਮ ਵੀ ਕਢਾ ਸਕਦੇ ਹੋ, ਸਿੰਪਲ ਵੀ ਰੱਖ ਸਕਦੇ ਹੋ ਤੁਸੀਂ। ਪਲਾਜ਼ੋ, ਸਟ੍ਰੇਟ ਸਲਵਾਰ ਕੁਛ ਵੀ ਇਹਦਾ ਤਿਆਰ ਕਰਵਾ ਸਕਦੇ ਹੋ ਜੀ।
ਅੱਗੇ ਦਿਖਾਉਂਦੇ ਆ ਜੀ ਤੁਹਾਨੂੰ ਹੋਰ ਸੂਟ, ਬੜੇ ਪਿਆਰੇ ਜਿਹੇ ਕਲਰ ਨੇ ਜੀ, ਨਾਈਸ ਜਿਹੀ ਲੁੱਕ ਦੇ ਵਿੱਚ ਸੂਟ ਦੇਖੋ ਜੀ। ਇਹਦਾ ਦੁਪੱਟਾ ਤੇ ਜਿਹੜੀ ਸਲਵਾਰ ਆ ਜੀ, ਉਹ ਵਾਈਟ ਕਲਰ ਦੇ ਵਿੱਚ ਆ ਤੇ ਲੇਟੈਸਟ ਆ ਡਿਜ਼ਾਈਨ ਆ। ਕਲਰ ਚੈੱਕ ਕਰੋ ਜੀ ਕਿੰਨਾ ਪਿਆਰਾ ਤੇ ਗਲੇ ਤੇ ਲੈਸ ਦਾ ਡਿਜ਼ਾਈਨ ਬਣਿਆ ਹੋਇਆ। ਦੁਪੱਟੇ ਤੇ ਵੀ ਜੀ ਸਮੋਸਾ ਲੈਸ ਲੱਗੀ ਹੋਈ ਆ ਤੇ ਪੱਲੇ ਤੇ ਵੀ ਸਮੋਸਾ ਲੈਸ ਲੱਗੀ ਹੋਈ ਆ। ਬਹੁਤ ਹੀ ਵਧੀਆ ਜਿਹਾ ਯੂਨੀਕ ਜਿਹਾ ਡਿਜ਼ਾਈਨ ਆ ਜੀ, ਅਲੱਗ ਤੋਂ ਡਿਫਰੈਂਟ ਜਿਹੀ ਲੁੱਕ ਆ ਜੀ। ਅੱਗੇ ਸੂਟ ਦਿਖਾਉਂਦੇ ਆ ਜੀ ਤੁਹਾਨੂੰ। ਦੇਖੋ ਸੂਟ, ਗਲੇ ਤੇ ਕਢਾਈ ਹੈ ਜੀ ਸੂਟ ਤੇ, ਤੇ ਪੱਲੇ ਤੇ ਕਢਾਈ ਆ। ਕਈ ਮੇਰੀਆਂ ਭੈਣਾਂ ਦੀ ਡਿਮਾਂਡ ਆਈ ਸੀ ਕਿ ਤੁਸੀਂ ਕਢਾਈ ਵਾਲੇ ਸੂਟ ਨਹੀਂ ਲੈ ਕੇ ਆਉਂਦੇ, ਕਿ ਸਾਨੂੰ ਗਰਮੀ ਦੇ ਵਿੱਚ ਜਿਹੜਾ ਹੈਗਾ ਜੇ ਅਸੀਂ ਕਿਤੇ ਜਾਣਾ ਆਉਣਾ ਤਾਂ ਉਹ ਲੁੱਕ ਨਹੀਂ ਹੈਗੀ ਵੀ ਅਸੀਂ ਬਾਹਰ ਅੰਦਰ ਸੂਟ ਇਹ ਪਾ ਸਕੀਏ ਜਿਵੇਂ ਆਪਣੇ ਹੈ ਨਾ। ਅਤੇ ਇਹ ਵਾਲੇ ਸੂਟ ਜਿਹੜੇ ਨੇ ਬਹੁਤ ਹੀ ਜਿਹੜੇ ਆ ਵਧੀਆ ਨੇ। ਤੁਸੀਂ ਇਹਨਾਂ ਨੂੰ ਐਜ਼ it ਕਿਸੇ ਰਿਸ਼ਤੇਦਾਰੀ 'ਚ ਜਾਣਾ ਜਾਂ ਨਾ ਛੁੱਟੀਆਂ ਨੇ ਤਾਂ ਕੁੜੀਆਂ ਨੇ ਜਾਣਾ ਹੁੰਦਾ ਆਪਣੇ ਪੇਕੇ, ਤਾਂ ਉਹਦੇ ਲਈ ਬਹੁਤ ਵਧੀਆ ਡਿਜ਼ਾਈਨ ਆ ਜੀ। ਕਲਰ ਚੈੱਕ ਕਰੋ, ਕਲਰ ਕੰਬੀਨੇਸ਼ਨ ਕਿੰਨਾ ਸੋਹਣਾ ਤੇ ਕਢਾਈ ਦੇਖੋ ਕਿੰਨੇ ਥਰੈਡ ਵਰਕ ਕਿੰਨਾ ਵਧੀਆ ਹੋਇਆ ਹੋਇਆ। ਚੁੰਨੀ ਪ੍ਰਿੰਟਡ ਆ ਜੀ, ਛੋਟਾ ਜਿਹਾ ਡਿਜ਼ਾਈਨ, ਛੋਟਾ ਛੋਟਾ ਡਿਜ਼ਾਈਨ ਬਣਿਆ ਹੋਇਆ ਜੀ। ਕਢਾਈ ਦੇ ਵਿੱਚ ਤੁਹਾਨੂੰ ਹੋਰ ਵੀ ਸੂਟ ਦਿਖਾਉਂਦੇ ਆ ਜੀ। ਦੇਖੋ ਜੀ, ਪੀਚ ਜਿਹੇ ਕਲਰ ਤੇ ਬਲੈਕ ਦੀ ਕਢਾਈ ਹੋਈ ਹੋਈ ਹੈ ਜੀ। ਬਾਜੂ ਵਰਕ ਆ ਜੀ, ਗਲੇ ਤੇ ਵਰਕ ਆ। ਤੇ ਤੁਸੀਂ ਇਹ ਆਪਣੇ ਜਿਵੇਂ ਕਈ ਭੈਣਾਂ ਦਾ ਹੁੰਦਾ ਵੀ ਅਸੀਂ ਇੱਦਾਂ ਦੀ ਕਢਾਈ ਨਹੀਂ ਕਰਾਉਣੀ, ਤਾਂ ਉਹਦੇ ਲਈ ਵੀ ਤੁਸੀਂ ਸਾਡੇ ਨਾਲ ਕਰ ਸਕਦੇ ਹੋ ਗੱਲ। ਅਸੀਂ ਤੁਹਾਡੀ ਜਿਵੇਂ ਵੀ ਡਿਮਾਂਡ ਹੋਊਗੀ ਉਸ ਤਰ੍ਹਾਂ ਦੀ ਕਢਾਈ ਵੀ ਕਰਵਾ ਸਕਦੇ ਹਾਂ ਜੀ, ਕਰਵਾ ਕੇ ਦੇ ਸਕਦੇ ਹਾਂ। ਇਹ ਸੂਟ ਦਾ ਜੀ ਤੁਹਾਨੂੰ ਫੁੱਲ ਡਿਜ਼ਾਈਨ ਵੀ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਦਾ ਬਣਿਆ ਹੋਇਆ ਇਹ। ਦੇਖੋ ਜੀ, ਉਹ ਜਿਹੜਾ ਸੀਗਾ ਬਾਜੂ ਦਾ ਡਿਜ਼ਾਈਨ ਸੀ ਤੇ ਇਹ ਤੁਹਾਨੂੰ ਦਿਖਾਉਂਦੇ ਆ ਗਲੇ ਦਾ ਡਿਜ਼ਾਈਨ ਤੇ ਉੱਪਰੋਂ ਨੀਚੇ ਨੂੰ। ਪਹਿਲਾਂ ਇਹਦੇ ਨਾਲ ਦਾ ਡਿਜ਼ਾਈਨ ਤੁਹਾਨੂੰ ਬਾਜੂ ਦਾ ਦਿਖਾਇਆ, ਇਹ ਉਹਦਾ ਫਰੰਟ ਆ ਬਣਿਆ ਹੋਇਆ ਜੀ। ਦੇਖ ਲਓ ਕਿੰਨਾ ਵਧੀਆ ਡਿਜ਼ਾਈਨ ਬਣਿਆ ਹੋਇਆ ਜੀ। ਕਲਰ ਦੇਖੋ ਕਿੰਨਾ ਪਿਆਰਾ। ਤੁਸੀਂ ਇਹਦੇ ਨਾਲ ਬਲੈਕ ਦੁਪੱਟਾ ਵੀ ਲੈ ਸਕਦੇ ਹੋ, ਐਜ਼ it same ਰੰਗ ਦਾ ਵੀ ਲੈ ਸਕਦੇ ਹੋ।
ਥ੍ਰੈਡ ਵਰਕ ਹੋਇਆ ਹੋਇਆ ਜੀ। ਹੋਰ ਦਿਖਾ ਦਿੰਦੇ ਜੀ ਸੂਟ ਕਢਾਈ ਵਾਲੇ। ਆਹ ਦੇਖੋ ਜੀ, ਚੈੱਕ ਕਰੋ ਡਿਜ਼ਾਈਨ, ਬਲੈਕ ਕਲਰ ਦੇ ਵਿੱਚ ਪਿੰਕ, ਗ੍ਰੀਨ ਤੇ ਯੈਲੋ ਦੀ। Charanjit Benipal, very nice, thank you ਜੀ, thank you. ਦੇਖੋ ਸੂਟ ਦਾ ਦੇਖੋ ਡਿਜ਼ਾਈਨ। ਹਾਂਜੀ, ਦੇਖ ਲਓ ਜੀ, ਬਲੈਕ ਕਲਰ ਦੇ ਵਿੱਚ ਸੂਟ ਆ ਜੀ, ਔਰੇਂਜ ਦੁਪੱਟਾ ਜੀ ਇਹਦੇ ਨਾਲ। ਹਾਂਜੀ, ਸਾਰੇ ਸੂਟ ਦੇ ਵਿੱਚ ਇਹਦੀ ਕਢਾਈ ਆ, ਥ੍ਰੈਡ ਵਰਕ ਆ ਜੀ। ਬਲੈਕ ਦੇ ਵਿੱਚ ਹੋਰ ਦਿਖਾਉਂਦੇ ਆ ਜੀ ਤੁਹਾਨੂੰ, ਕਈਆਂ ਦੀ ਡਿਮਾਂਡ ਹੀ ਬਲੈਕ ਦੀ ਹੁੰਦੀ ਹੈ। ਦੇਖੋ ਜੀ, ਅਗਲਾ ਸੂਟ ਦਿਖਾਉਂਦੇ ਆ ਜੀ ਤੁਹਾਨੂੰ ਬਲੈਕ ਦੇ ਵਿੱਚ। ਦੇਖੋ ਜੀ, ਇਹਦੇ ਤੇ ਕਢਾਈ ਹੋਈ ਹੋਈ ਹੈ ਜੀ। ਫਰੋਜ਼ੀਆ ਕਲਰ ਦੇ ਵਿੱਚ ਸੂਟ ਹੈਗਾ ਜੀ ਇੱਕ, ਤੁਹਾਨੂੰ ਅਗਲਾ ਦਿਖਾਉਂਦੇ ਹਾਂ। ਦੇਖੋ ਜੀ, ਇਹਦੀ ਕਢਾਈ ਦੇਖੋ, ਕਮੀਜ਼ ਦੇ ਕਢਾਈ ਆ ਜੀ ਇਹ ਪੱਲੇ ਤੇ। ਇਹਦੇ ਜਿਹੜਾ ਹੈਗਾ ਉੱਪਰ ਨੂੰ ਕਢਾਈ ਵੀ ਜਾਂਦੀ ਹੈ ਜੀ, ਉੱਪਰ ਨੂੰ ਵੀ ਹੈਗੀਆਂ ਨੇ ਲਾਈਨਾਂ। ਇੱਕ ਸੂਟ ਤੁਹਾਨੂੰ ਹੋਰ ਦਿਖਾਉਂਦੇ ਹਾਂ ਜਿਹਦੀ ਬਾਟਮ ਤੇ ਸਲਵਾਰ ਤੇ ਕਢਾਈ ਕੀਤੀ ਹੋਈ ਹੈ। ਦੇਖੋ ਜੀ, ਗਲੇ ਦਾ ਡਿਜ਼ਾਈਨ ਆ, ਫੋਟੋ ਤੇ ਤੁਸੀਂ ਦੇਖ ਸਕਦੇ ਹੋ, ਗਲੇ ਦਾ ਡਿਜ਼ਾਈਨ ਬਣਿਆ ਹੋਇਆ, ਪ੍ਰਿੰਟਡ ਕਮੀਜ਼ ਆ ਤੇ ਸਲਵਾਰ ਤੇ ਉੱਪਰ ਨੂੰ ਬੇਲਾਂ ਦੀ ਤਰ੍ਹਾਂ ਕਢਾਈ ਕੀਤੀ ਗਈ ਹੈ ਜੀ। ਕਟਾਮ ਵਰਕ ਹੋਇਆ ਹੋਇਆ ਨੀਚੇ, ਦੁਪੱਟਾ ਨਾਲ ਪਿਆ ਜੀ। ਫੋਟੋ ਤੇ ਵੀ ਤੁਸੀਂ ਦੇਖ ਸਕਦੇ ਹੋ ਵੀ ਕਿਹੋ ਜਿਹਾ ਸੂਟ ਆ। ਬੜਾ ਹੀ ਪਿਆਰਾ ਜਿਹਾ ਕਲਰ ਆ ਜੀ, ਗਰਮੀ 'ਚ ਪਾਉਣ ਵਾਲਾ।
ਕਲਰ, ਹਾਂਜੀ, ਕਲਰ ਇਹਦੇ ਵਿੱਚ ਤੁਹਾਨੂੰ ਮਤਲਬ ਉਹਦੇ ਬੇਲ ਸੀ, ਬਲੈਕ ਕਲਰ ਦਾ ਪਹਿਲਾਂ ਦਿਖਾਇਆ ਸੀ, ਸ਼ੋਅ ਕੀਤਾ ਸੀ। ਇਹ ਫਰੋਜੀਆ ਕਲਰ ਆ ਗਿਆ ਤੇ ਇਹਦੇ ਵਿੱਚ ਇੱਕ ਕਲਰ ਬਲੈਕ ਦੇ ਵਿੱਚ ਹੋਰ ਆ, ਉਹ ਥੋੜ੍ਹਾ ਜਿਹਾ ਡਿਜ਼ਾਈਨ ਡਿਫਰੈਂਟ ਆ, ਕਿਉਂਕਿ ਇਹਦੇ 'ਤੇ ਥੋੜ੍ਹਾ ਜਿਹਾ ਬੇਲ ਜੀ ਟੈਪ ਦਿੱਤਾ ਹੋਇਆ, ਉਹਦੇ 'ਤੇ ਨੀਚੇ ਆ। ਦਿਖਾ ਦਿੰਦੇ ਆ। ਇਹਦੇ ਨਾਲ ਦਾ ਤੁਹਾਨੂੰ ਪਹਿਲਾਂ ਮੈਂ ਬਲੈਕ ਕਲਰ ਦੇ ਵਿੱਚ ਹੀ ਸ਼ੋਅ ਕੀਤਾ ਸੀ, ਉਹਦੇ 'ਚ ਜਿਹੜਾ ਡਿਜ਼ਾਈਨ ਬਣਿਆ ਹੋਇਆ ਸੀ ਜੀ, ਉਹ ਥੋੜ੍ਹਾ ਜਿਹਾ ਮਤਲਬ ਇਹ ਗਲੇ 'ਤੇ ਆ, ਇਹਦੀ ਸਲਵਾਰ ਉੱਪਰ ਤੁਸੀਂ ਚੈੱਕ ਕਰ ਸਕਦੇ ਹੋ, ਬੇਲ ਜੀ ਟਾਈਪ ਕਢਾਈ ਕੀਤੀ ਹੋਈ ਹੈ ਤੇ ਨਾਲ ਦੁਪੱਟਾ ਚੈੱਕ ਕਰ ਸਕਦੇ ਹੋ, ਕੰਪਿਊਟਰ ਸ਼ੇਡ ਦੁਪੱਟਾ ਜੀ। ਪਿੰਕ ਕਲਰ ਦੀ ਸਲਵਾਰ ਆ ਜੀ ਇਹਦੇ ਨਾਲ, ਸਲਵਾਰ ਤੇ ਕਢਾਈ ਹੈ ਜੀ, ਕਮੀਜ਼ ਤੇ ਬਸ ਲੈਸ ਲੱਗੀ ਹੋਈ ਹੈ ਤੇ ਬਟਨ ਲੱਗੇ ਹੋਏ ਨੇ। ਕਮੀਜ਼ ਤੇ ਕਢਾਈ ਨਹੀਂ ਹੈਗੀ, ਕਮੀਜ਼ ਤੇ ਲੈਸ ਦਾ ਕੰਮ ਹੋਇਆ ਹੋਇਆ ਤੇ ਸਲਵਾਰ ਤੇ ਕਢਾਈ ਹੈ ਜੀ, ਜਿਵੇਂ ਅੱਜ ਕੱਲ੍ਹ ਚੱਲਦੇ ਨੇ ਸੂਟ। ਡਿਜੀਟਲ ਪ੍ਰਿੰਟ ਦੇ ਵਿੱਚ ਦੇਖਣਾ ਸੂਟ, ਉਹ ਵੀ ਦਿਖਾ ਦਿੰਦੇ ਹਾਂ ਜੀ। ਦੇਖੋ, ਕਮੀਜ਼ ਡਿਜੀਟਲ ਪ੍ਰਿੰਟ ਦੇ ਵਿੱਚ ਆ ਜੀ ਤੇ ਕਮੀਜ਼ ਤੇ ਕਢਾਈ ਹੋਈ ਹੈ ਜੀ ਪੱਲੇ ਤੇ, ਦੇਖ ਸਕਦੇ ਹੋ ਤੁਸੀਂ, ਤੇ ਨੀਚੇ ਸਲਵਾਰ ਤੇ ਕਢਾਈ ਆ। ਕਈ ਮੇਰੀਆਂ ਭੈਣਾਂ ਦਾ ਹੁੰਦਾ ਨਾ ਵੀ ਸਾਨੂੰ ਸ਼ਰਟ ਪਲੱਸ ਸਲਵਾਰ ਦੋਨਾਂ ਦੇ ਕਢਾਈ ਚਾਹੀਦੀ ਆ, ਤਾਂ ਇਹ ਸੂਟ ਉਹਨਾਂ ਲਈ ਪਰਫੈਕਟ ਆ ਜੀ, ਕਿਉਂਕਿ ਉਹ ਪਹਿਲਾਂ ਵਾਲੇ ਸੂਟਾਂ ਦੇ ਨਾਲ ਲੈਸ ਵਰਕ ਹੋਇਆ ਸੀ ਕਮੀਜ਼ ਤੇ, ਜਿਵੇਂ ਕਿ ਅੱਜ ਕੱਲ੍ਹ ਕੁੜੀਆਂ ਕਰਵਾਉਂਦੀਆਂ ਨੇ, ਤੇ ਇਹਦੇ ਬਟ ਦੋਨਾਂ ਤੇ ਹੋਇਆ ਹੋਇਆ। ਦੇਖ ਸਕਦੇ ਹੋ ਜੀ, ਕਲਰ ਬੜਾ ਹੀ ਪਿਆਰਾ ਜਿਹਾ ਕਲਰ ਆ, ਚੈੱਕ ਕਰੋ ਜੀ ਕਲਰ ਕਿੰਨਾ ਨਾਈਸ ਆ। ਜਿਹੋ ਜਿਹਾ ਵਰਕ ਕਮੀਜ਼ ਤੇ as it same work salwar ਤੇ ਕੀਤਾ ਗਿਆ। ਤੁਸੀਂ ਪਲਾਜ਼ੋ, ਸਟ੍ਰੇਟ ਸਲਵਾਰ ਜੋ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਆ, ਪੈਂਟ ਕਾਟ ਪਲਾਜ਼ੋ ਕੁਛ ਵੀ ਬਣਵਾ ਸਕਦੇ ਹੋ, ਬੜਾ ਵਧੀਆ ਲੱਗੂਗਾ ਜੀ ਇਹਦੇ ਨਾਲ, ਕਿਉਂਕਿ ਇਹਦੇ ਨਾਲ ਮੈਚਿੰਗ ਆ। ਦੁਪੱਟਾ ਵੀ ਬਰਾਬਰ ਤੇ ਪਿਆ, ਤੁਸੀਂ ਦੇਖ ਸਕਦੇ ਹੋ ਦੁਪੱਟਾ ਤੇ ਇਹਦਾ ਡਿਜ਼ਾਈਨ ਦੇਖ ਸਕਦੇ ਹੋ ਜੀ।
ਹਾਂਜੀ, ਮੈਸੇਜ ਆਇਆ ਕਲਰ ਪਹਿਲਾਂ ਵਾਲੇ ਦਾ। ਪਹਿਲਾਂ ਵਾਲੇ ਸੂਟ ਦਾ ਦਿਖਾਇਆ ਸੀ ਜੀ, ਉਹਦਾ ਕਲਰ ਦਿਖਾ ਦਿੰਦੇ ਹਾਂ। ਇਹਦੇ ਵਾਲਾ ਜਿਹੜਾ ਇਹ ਸੂਟ ਹੈ, ਇਹਦਾ ਕਲਰ ਦਿਖਾ ਦਿੰਦੇ ਹਾਂ ਜੀ। ਕਲਰ ਹੈ ਇਹਦੇ ਵਿੱਚ, ਆਹ ਵਾਲਾ ਕਲਰ ਆ ਜੀ। ਉਹ ਥੋੜ੍ਹਾ ਜਿਹਾ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਸੀ, ਉਹ ਪੀਚ ਜਿਹੀ ਸ਼ੇਡ 'ਤੇ ਸੀ ਅਤੇ ਇਹ ਪਰਪਲ ਜਿਹੀ ਸ਼ੇਡ 'ਤੇ ਕਲਰ ਆ। ਦੇਖ ਸਕਦੇ ਹੋ, ਇਹਦੇ ਵਿੱਚ ਤੁਸੀਂ ਤੁਹਾਨੂੰ ਡਿਸਪਲੇ ਕਰਕੇ ਦਿਖਾਇਆ ਗਿਆ ਜੀ। ਦੇਖ ਸਕਦੇ ਹੋ ਇਹਦੀ ਕਢਾਈ ਕਿੱਥੇ ਆ, ਕਮੀਜ਼ 'ਤੇ ਕਢਾਈ ਆ ਕਿ ਸਲਵਾਰ 'ਤੇ ਕਿੱਥੇ ਕਢਾਈ ਆ। ਅਤੇ ਨਾਲ ਦੁਪੱਟਾ ਚੈੱਕ ਕਰੋ ਜੀ, ਕੰਪਿਊਟਰ ਸ਼ੇਡ ਦੁਪੱਟਾ ਇਹਦੇ ਨਾਲ। ਬੜਾ ਪਿਆਰਾ ਜਿਹਾ ਕਲਰ ਆ ਜੀ ਇਹ ਵੀ। ਅਤੇ ਇਹਦੇ ਨਾਲ ਦਾ ਤੁਹਾਨੂੰ ਪਹਿਲਾਂ ਦਾ ਜਿਹੜਾ ਦਿਖਾਇਆ ਸੀ ਕਲਰ, ਉਹ ਪੀਚ ਕਲਰ ਦਿਖਾਇਆ ਸੀ। ਇਹ ਦੋ ਸੂਟ ਦਿਖਾਏ ਤੇ ਜੀ ਤੁਹਾਨੂੰ ਇਸ ਕਲਰ ਦੇ ਵਿੱਚ। ਇਹਦੇ ਵਿੱਚ ਚਾਰ ਕਲਰ ਆਏ ਸੀ ਜੀ। ਪਿੰਕ ਆਇਆ ਸੀ, ਪਰਪਲ ਅਤੇ ਪੀਚ ਤੁਹਾਨੂੰ ਦਿਖਾਤੇ। ਇਹਦੇ ਵਿੱਚ ਇੱਕ ਪਿੰਕ ਕਲਰ ਆਇਆ ਸੀ ਅਤੇ ਇੱਕ ਗ੍ਰੀਨ ਕਲਰ ਆਇਆ ਸੀ। ਉਹ ਸੇਲ ਹੋ ਚੁੱਕੇ ਨੇ ਜੀ, ਉਹ ਆਊਟ ਆਫ ਸਟਾਕ ਹੋ ਗਏ। ਅਤੇ ਇਹ ਕਲਰ ਜਿਹੜੇ ਸਾਡੇ ਕੋਲ ਹੈਗੇ ਨੇ, ਇਹਨਾਂ 'ਚੋਂ ਤੁਸੀਂ ਸਿਲੈਕਟ ਕਰ ਸਕਦੇ ਹੋ ਜੀ। ਹਾਂਜੀ, ਜਿਹਨੇ ਵੀ ਮੇਰੀਆਂ ਭੈਣਾਂ ਨੇ ਸੂਟ ਲੈਣੇ, ਇਹਨਾਂ ਵਿੱਚੋਂ ਸਿਲੈਕਟ ਕਰਕੇ ਦੱਸ ਸਕਦੇ ਹੋ। ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਅਤੇ ਨੈਕਸਟ ਵੀਡੀਓ ਦੇ ਵਿੱਚ ਦੇਖਾਂਗੇ, ਤੁਹਾਡੇ ਲਈ ਲੈ ਕੇ ਆਵਾਂਗੇ ਜੀ ਕਾਟਨ ਦੇ ਘਰ ਪਾਉਣ ਵਾਸਤੇ ਵਧੀਆ ਵਧੀਆ ਜਿਹੇ ਪਿਆਰੇ ਪਿਆਰੇ ਜਿਹੇ ਕਲਰ ਅਤੇ ਨਾਈਸ ਜਿਹਾ ਡਿਜ਼ਾਈਨ। Thank you ਜੀ। ਫੇਰ ਆਵਾਂਗੇ ਲਾਈਵ, ਕਰਾਂਗੇ ਜੀ ਤੁਹਾਡੇ ਨਾਲ ਗੱਲਾਂ ਬਾਤਾਂ। ਜਿਹੜੇ ਵੀ ਤੁਸੀਂ ਸੂਟ ਸਿਲੈਕਟ ਕਰਨਾ ਕੋਈ ਵੀ, ਉਹ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ, ਸ਼ੇਅਰ ਕਰ ਸਕਦੇ ਹੋ ਜੀ। ਸਕਰੀਨਸ਼ਾਟ ਲੈ ਕੇ ਸ਼ੇਅਰ ਕਰ ਦਿਓ, ਕਿਉਂਕਿ ਇੱਦਾਂ ਦੇ ਫਿਰ ਪਤਾ ਨਹੀਂ ਲੱਗਦਾ ਹੈਗਾ ਵੀ ਕਿਹੜਾ ਜਿਹੜਾ ਹੈਗਾ ਸੂਟ ਸਿਲੈਕਟ ਕੀਤਾ ਕਲਰ ਕੰਬੀਨੇਸ਼ਨ ਤੋਂ, ਕਿਉਂਕਿ ਇੱਕ ਕਲਰ ਦੇ ਕਈ ਕਈ ਸੂਟ ਹੁੰਦੇ ਆ, ਫਿਰ ਸਾਨੂੰ ਪਤਾ ਨਹੀਂ ਲੱਗਦਾ ਜੀ। ਹਾਂਜੀ, ਇਸ ਲਈ ਤੁਸੀਂ ਸਾਨੂੰ ਸਕਰੀਨਸ਼ਾਟ ਦੇ ਨਾਲ ਕਲਰ ਡਿਜ਼ਾਇਨ ਭੇਜ ਸਕਦੇ ਹੋ, ਤਾਂ ਜੋ ਕਿ ਤੁਹਾਨੂੰ ਪਤਾ ਚੱਲ ਸਕੇ ਵੀ ਤੁਸੀਂ ਕਿਹੜਾ ਸੂਟ ਲੈਣਾ। ਹਾਂਜੀ, ਵੱਧ ਤੋਂ ਵੱਧ ਵੀਡੀਓ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ। ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਬੈਲ ਆਈਕਨ ਦਬਾ ਲਓ, ਤਾਂ ਜੋ ਕਿ ਜਦੋਂ ਵੀ ਅਸੀਂ ਲਾਈਵ ਆਈਏ ਤਾਂ ਤੁਹਾਨੂੰ ਪਤਾ ਲੱਗ ਜੇ ਕਿ ਸੂਟ ਲੇਟੈਸਟ ਸੂਟਾਂ ਦੇ ਡਿਜ਼ਾਈਨ ਜਿਹੜੇ ਆ ਆ ਚੁੱਕੇ ਨੇ। Thank you ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਓਕੇ ਜੀ।